ਜੀ 2023 ਦਾ ਮਾਮਲਾ ਜੀ ਪੰਜਵੇਂ ਮਹੀਨੇ ਦੀ 23 ਤਰੀਕ ਤੇ ਬੇਟੀ ਦੀ ਡੈਥ ਹੋ ਜਾਂਦੀ ਆ ਔਰ ਮੈਂ ਪੁਲਿਸ ਕੋਲੋਂ ਜਾਣਾ ਵਾਂ ਜੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਨਹੀਂ ਕੀਤੀ ਐਸਆਈ ਜਤਿੰਦਰ ਜੋਤ ਤੇ ਅਰਵਿੰਦਰ ਕੁਮਾਰ ਜੀ ਐਸਐਚਓ ਜਤਿੰਦਰ ਜੋਤੀ ਹੀ ਬਾਅਦ ਚੋਂ ਐਸਪੀ ਡੀਐਸਪੀ ਮੰਗਲ ਸਿੰਘ ਜੀ ਇਹਨਾਂ ਨੇ ਪਰਚਾ ਜਰਾ ਮੇਰਾ ਘੱਟੋ ਘੱਟ ਵੀ 60 ਤੋਂ 70 ਦਿਨਾਂ ਬਾਅਦ ਪਰਚਾ ਮੇਰਾ ਦਰਜ ਕੀਤਾ ਜੇ ਪਰਚਾ ਇਹਨਾਂ ਨੇ ਕਟਿਆ ਤੇ ਕੋਈ ਅਜੇ ਤੱਕ ਇਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ ਜੀ ਨਾ ਕਿਸੇ ਨੂੰ ਅਰੈਸਟ ਕੀਤਾ ਜੀ ਔਰ ਉਹ ਸ਼ਰਿਆਮ ਪਾਸਟਰ ਜਿਹੜਾ ਘੁੰਮਦਾ ਸੀ ਤੇ ਕਈ ਵਾਰੀ ਦੱਸਨ ਦੇ ਬਾਅਦ ਵੀ ਉਹਦਾ ਭਰਾ ਸਰਪੰਚ ਹੀ ਜੀ ਤੇ ਉਹਦੇ ਭਰਾ ਸਰਪੰਚ ਹੋਣ ਦੇ ਕਾਰਨ ਜਿਹੜੀ ਪੁਲਿਸ ਸੀ ਸਾਡੇ ਪਿੰਡ ਦੀ ਹੀ ਹੁੰਦੀ ਇੱਕ ਉਹਦਾ ਭਰਾ ਡੀਐਸਪੀ ਐਸਪੀ ਡੀ ਨਾਲ ਲੱਗਾਦਾ ਸੀ ਜੀ ਬਖਸ਼ੀਸ਼ ਚੰਦ ਉਹ ਵੀ ਪੁਲਿਸ ਨੂੰ ਜਿਹੜੀ ਹੀ ਪਿੰਡ ਛਾਪਾਂ ਨਹੀਂ ਮਾਰਨ ਦਿੰਦਾ ਇੱਕ ਉਹਦਾ ਭਰਾ ਜਾਰਜ ਮਸੀਹੀ ਜੀ ਕਿ ਇਹ ਜਿਹੜੇ ਹੀ ਪੁਲਿਸ ਮੁਲਾਜ਼ਮ ਹੋਣ ਕਰਕੇ ਤੇ ਸਰਪੰਚ ਹੋਣ ਕਰਕੇ ਤੇ ਪਾਸਟਰ ਦੇ ਉਹਨਾਂ ਨੇ ਕੋਈ ਵੀ ਸਾਡੇ ਉੱਤੇ ਰੇਟ ਨਹੀਂ ਕਰਨ ਦਿੱਤੀ ਜੀ ਫਿਰ ਉਹਨੂੰ ਜੀ ਪੀਓ ਕਰਾਰ ਦਿੱਤਾ ਗਿਆ ਜੱਜ ਵੱਲੋਂ ਅਦਾਲਤ ਵਿੱਚੋਂ ਤੇ ਅਦਾਲਤ ਵਿੱਚੋਂ ਪੀਓ ਕਰਾਣ ਦੇ ਦੋਸ਼ੀ ਦੇਣ ਤੋਂ ਬਾਅਦ ਵੀ ਜੀ ਮੈਂ ਜੰਮੂ ਜਾ ਕੇ ਉਹਨਾਂ ਦੀਆਂ ਉੱਥੇ ਪੂਰਾ ਉਹਨਾਂ ਦਾ ਐਡਰੈਸ ਕਢਾਈ ਜਿੱਥੇ ਰਹਿ ਰਿਹਾ ਜੀ ਫਿਰ ਮੈਂ ਹੁਣ ਉਹਨਾਂ ਦੇ ਐਡਰੈਸ ਪਤਾਉਣ ਤੋਂ ਬਾਅਦ ਮੈਂ ਐਸ ਐਚ ਓ ਸਾਹਿਬ ਕੋਲ ਗਿਆ ਦੀਨਾਨਗਰ ਜੀ ਉਹਨਾਂ ਨੂੰ ਮੈਂ 4 ਤਰੀਕ ਤੇ ਮਿਲ ਕੇ ਆਂ ਜੀ ਬਕਾਇਦਾ ਉਹਨਾਂ ਨੂੰ ਬਿਯਾਰੀ ਕਰਵਾ ਕੇ ਆਂ ਜੀ ਹੁਣ ਤੁਸੀਂ ਮਿਲ ਨਾ ਆਏ ਕਿਹਨੂੰ ਮਿਲ ਕੇ ਆਏ ਕੀ ਕਹਿੰਦੇ ਨੇ ਹੁਣ ਐਸਪੀ ਡੀ ਨੂੰ ਮਿਲ ਕੇ ਆਏ ਆ ਜੀ ਉਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਦੇ ਕੁਝ ਜਿਹੜੇ ਰਿਸ਼ਤੇਦਾਰ ਹੈ ਜੀ ਚੁੱਕੇ ਆ ਜੀ ਕਿਹ ਕਿਹਨਾਂ ਰਿਸ਼ਤੇਦਾਰ ਚੁੱਕੇ ਆ ਦੋ ਦੀਆਂ ਭੈਣਾਂ ਚੁੱਕੀਆਂ ਜੀ ਦੋ ਦੇ ਜੀਜੇ ਚੁੱਕੇ ਆ ਜੀ ਤੇ ਇੱਕ ਉਹਦਾ ਬ੍ਰਦਰ ਚੁੱਕਿਆ ਜੀ ਕਦੋਂ ਚੁੱਕੇ ਆ ਜੀ ਰਾਤ ਦੀ ਕੱਲ੍ਹ ਸਵੇਰ ਦੀ ਗੱਲ ਆ ਜੀ ਹੁਣ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ ਜਿਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਹੁਣ ਇਨਸਾਫ ਮਿਲਣ ਦੀ ਆਸ ਹੈਗੀ ਆ ਜੀ ਹਾਂਜੀ ਜਿਹੜੀ ਵੀਡੀਓ ਆਈਆਂ ਨੇ ਜੋ ਤੁਸੀਂ ਜਾ ਕੇ ਉੱਥੇ ਜਾ ਕੇ ਜਾ ਕੇ ਵੀਡੀਓ ਬਣਾ ਕੇ ਆਏ ਹੋ ਜੰਮੂ ਜਾ ਕੇ ਜੰਮੂ ਜਾ ਕੇ ਜੀ ਉੱਥੋਂ ਮੈਨੂੰ ਕਿਸ ਨੇ ਇਹਨਾਂ ਦੀਆਂ ਇੰਸਟਾਗ੍ਰਾਮ ਤੇ ਜਿਹੜੀਆਂ ਵੀਡੀਓ ਇਹ ਮੈਨੂੰ ਸੈਂਡ ਕੀਤੀਆਂ ਤੇ ਆਹ ਦੇਖ ਲਓ ਜੀ 에어ਪੋਰਟ ਤੇ ਸ਼ਰਯਾਮ ਘੁੰਮਣ ਡਿਆ ਫਿਰ ਜਿਹੜੀ ਜਗ੍ਹਾ ਤੇ ਰਹਿੰਦੇ ਸੀ ਜੀ ਉਹ ਜਗ੍ਹਾ ਤੇ ਮੈਂ ਪੂਰੇ ਇਹਨਾਂ ਦੇ ਐਡਰੈਸ ਕਢਾਈ ਉਹਨਾਂ ਕੋਲੋਂ ਲਿਖ ਕੇ ਲਿਆ ਕੇ ਹੁਣ ਮੈਂ ਪੁਲਿਸ ਨੂੰ ਇਹ ਜਿਹੜੇ ਐਡਰੈਸ ਦਿੱਤੇ ਸੀ ਜੀ ਪਰਸੋਂ ਰਾਤ ਤੇ ਪੁਲਿਸ ਪਰसों ਦਾ ਹਾਤੀ ਮਤਲਬ ਕਹਿੰਦੇ ਵੀ ਆਪਾਂ ਚੱਲ ਜਾਾਂਗੇ ਜੀ ਤੇ ਕੱਲ ਦਿ ਉਹਨਾਂ ਦੇ ਰਿਸ਼ਤੇਦਾਰ ਚੁੱਕੇ ਆ ਜੀ ਤੁਸੀਂ ਕੀ ਕਾਰਵਾਈ ਮੰਗਦੇ ਹੋ ਕਿਹਦੇ ਖਾਸ ਕਰਾਈ ਦੇ ਕੇ ਮੰਗਦੇ ਹੋ ਅਸੀਂ ਕਾਰਵਾਈ ਜੀ ਹੁਣ ਜਿਤਨਾ ਜੀ ਕੁਲਵੰਤ ਕੌਰ ਦਾ ਨਾਮ ਹੀ ਨਹੀਂ ਪਾਇਆ ਹ ਤੱਕ ਪੁਲਿਸ ਕੋਲੋਂ ਮੈਂਨੀ ਆ ਰਹੀਆਂ ਜੀ ਕੁਲਵੰਤ ਕੌਰ ਜੀ ਜਿਨੇ ਅਬੋਸ਼ਨ ਕੀਤਾ ਬੇਟੀ ਦਾ ਜੀ ਘਰ ਦੇ ਵਿੱਚ ਕੀਤਾ ਗਿਆ ਆਪਣੇ ਘਰ ਦੇ ਵਿੱਚ ਕੀਤਾ ਜੀ ਉਹਦਾ ਮੁੰਡਾ ਕੇਡੀ ਆ ਜੀ ਹਸਪੀਟਲ ਚ ਗਰਦਾਸਪੁਰ ਚ ਲੱਗਾ ਦਾ ਕੇ ਪੀ ਕੇ ਪੀ ਉਹਦਾ ਬੇਡਾ ਵਾ ਉਹਦੀ ਪਹੁੰਚ ਹੋਣ ਕਰਕੇ ਇੱਕ ਰਚਨਾ ਡਾਕਟਰ ਰਚਨਾ ਬਾਵਾਵਾਜੀ ਜਿਨੇ ਇਲਾਜ ਦੇ ਆਪਾਂ ਇੱਥੇ ਹਸਪੀਟਲ ਲੈ ਕੇ ਆਏ ਆ ਜੀ ਤੇ ਉਹਨੇ ਛੁੱਟੀ ਦੀ ਇਹ ਦਿੱਤੀ ਆ ਜਦਕਿ ਮੋਦੀ ਮੈਂ ਪਰਚੇ ਵੀ ਨਾਲ ਲਾਈ ਦੀਆਂ ਨਹੀਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ ਇਹ ਦੀ ਵਿੱਚ ਜਿਹੜਾ ਮਕਦਮਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦਿਨਾਂਗਰ ਵਿੱਚ ਤੇ 36304 ਇਹ ਤੇ ਮਕਦਮਾ ਦਰਜ ਹੈ ਸੋ ਇਸ ਸੰਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿਕਲੇਅਰ ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੇਡ ਡਾੜਾ ਕੀਤੀ ਸੀ ਲੇਕਿਨ ਇਹ ਭਜਿਆ ਹੋਇਆ ਸੀ ਸੋ ਮਾਨਯੋਗ ਅਦਾਲਤ ਵੱਲੋਂ ਪੀਓ ਡਿक्लेयर ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੌਲਕ ਡੀਐਸਪੀ ਡੀ ਉਹਨਾਂ ਦੇ ਸੁਪਰਵੀਜ਼ਨ ਦੇ ਵਿੱਚ ਅੰਜਲ ਸੀਏਏ ਤੇ ਐਸਐਚਓ ਦੀ ਨਾਨਾਗਰ ਸਮੇਤ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ ਸੋ ਜਲਦੀ ਅਸੀਂ ਜਸ਼ਨ ਗਿੱਲ ਨੂੰ ਰਿਪੋਰਟ ਕਰ ਲਾਂਗੇ ਅੱਜ ਦੇ ਦਿਨ ਦੇ ਦੋਸਤਾਂ ਤੋਂ ਬਾਅਦ ਲੰਮਾ ਕੰਮ ਕੀ ਕਰਨੇ ਆ ਸਰ ਜੀ ਨੇਓ 2023 ਤੋਂ ਉਸ ਟਾਈਮ ਨਹੀਂ ਇਹਨੇ ਇਸ ਪੁਲਿਸ ਵੱਲੋਂ ਐਫਰਟਸ ਕੀਤੇ ਗਏ ਸੀ ਲੇਕਿਨ ਕਾਫੀ ਇਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਆ ਇਹਦੀਆਂ ਟੀਮਾਂ ਲਾ ਕੇ ਜਿਹੜਾ ਇੱਕ ਮਾਂਜੋਦ ਅਦਾਲਤ ਨੂੰ ਪੂਟ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਕੋਰ ਦਾ ਪ੍ਰੋਸੈਸ ਹੁੰਦਾ ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ ਇਸ ਕੇਸ 'ਚ ਅਸੀਂ ਨਾਮਿਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸਿੰਘ ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਆ ਕਿ ਉਹ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪੁਨਾ ਦੇਣਗੇ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜਿਸ ਨੂੰ ਪ੍ਰਵਲ ਕਹਿਆ ਜਾ ਰਿਹਾ ਹੈ ਕਿ ਦੀ ਭੈਣਾ ਜਾਂ ਹੋਰ ਕੋਈ ਇਸ ਤਰ੍ਹਾਂ ਵੀ ਕੀਤਾ ਗਿਆ ਰੌਣਾ ਹਾਂ ਬਿਲਕੁਲ ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗਾ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ ਰੇਡਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂਗੇ ਕਿੱਥੋਂ ਰੌਣਾ ਕੀਤਾ ਗਿਆ ਭਰਾ ਦੇ ਇਹ ਨੂੰ ਜੰਮੂ ਜੰਮੂ ਤੋਂ ਕੀਤਾ ਗਿਆ ਦਾ ਕਸ਼ਿਸ਼ ਵੀ ਤੁਸੀਂ ਜੰਮੂ ਤੋਂ ਕਸ਼ਿਸ਼ ਬੋਲਦੇ ਹੋ ਕੁਝ ਉਹ ਸੋ ਅਸੀਂ ਇਸ ਟੈਕਨੀਕਲ ਟੀਮਾਂ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਵੀ ਲੈ ਕੇ ਆਂਦੇ ਹਾਂ ਉਹ ਅਸੀਂ ਬੜੇ ਟੀਮ ਕੋਲ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਇਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਹੋਰ ਜਿਹੜੀਆਂ ਜਿਹੜੀ ਵੀ ਜਿੱਤੇ ਵੀ ਕਿਤੇ ਤੁਹਾਨੂੰ ਲੋੜ ਪੈ ਗਈ ਅਸੀਂ ਉਹਨੇ ਸਿਸਟਰਸ ਲਵਾਵਾਂਗੇ ਸਰ ਰੋਪ ਲਗਾ ਰਿਹਾ ਪਰ ਉਹ ਵੀ 2 ਸਾਲ ਆਉਣ ਨਾਲ ਚੱਲ ਜੰਮੂਿਲੰਦਰ ਰੇ ਨੇ ਪੁਲਿਸ ਨੇ ਖੜਿਆ ਰਹਿਣ ਉਹ ਜੋ ਰੋਪ ਲਗਾ ਰਿਹਾ ਵੀਡੀਓ ਵੀ ਲਗਾ ਕੇ ਰਹਿਣੇ ਕੱਚੀ ਲਾਉਂਦੇ ਦੀ ਵੀਡੀਓ ਨਹੀਂ ਮੈਨੂੰ ਇਸ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੱਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ ਲੇਕਿਨ ਇਹ ਵਿੱਚ ਕੋਈ ਕਾਫੀ ਐਫਰਟਸ ਪੁਲਿਸ ਵੱਲੋਂ ਕੀਤੇ ਗਏ ਨੇ ਪਹਿਲੇ ਆਲਰੇਡੀ ਲੇਕਿਨ ਫਿਰ ਅਸੀਂ ਜਲਦੀ ਇਹਨੂੰ ਰੈਸਟ ਕਰ ਲਵਾਂਗੇ ਕੋਈ ਨਵੀਂ ਅਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਘਰ ਮੌਸ਼ਨ ਹੋਇਆ ਉਹਨੂੰ ਵੀ ਗ੍ਰਫਤਾਰੀ ਕੀਤਾ ਕਿ ਉਹਦੀ ਬਾਅਦ ਅਗਲੀ ਕਰਾ ਆਪਰੇਸ਼ਨ ਤੇ ਗਏ ਪਰ ਨਹੀਂ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦੇ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰ ਲਾਂ ਜਿਹੜੀ ਸਿੰਟ ਬਣਾਈ ਉਹਨਾਂ 4 ਸਾਲਾਂ ਤੋਂ ਬਦਲੇ ਟ੍ਰਾਂਸਫਰ ਹੋ ਗਈ ਸੀ ਫਿਰ ਉਹ ਸਭ ਨਹੀਂ ਸੈਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਜੇ ਫਾਰਦਰ ਜਿਹੜੇ ਅਫਸਰ ਆਉਣਗੇ ਉਹ ਉਹ ਚੀਜ਼ ਨੂੰ ਫਾਲੋ ਕਰਨਗੇ ਲੇਕਿਨ ਕਿੰਨੇ ਦੇ ਘਾਰੀ ਟੀਮ ਬਣਾਈਆਂ ਕਿੰਨੇ ਦੇ ਘਾਰੀ ਟੀਮਾਂ ਕਿਹੜੇ ਕਿਹੜੇ ਹਾਂ ਹਾਂ ਇਹਦੇ ਵਿੱਚ ਡੀਐਸਪੀ ਇਹ ਮੋਲਕ ਸਿੰਘ ਦੀ ਸੁਪਰਵਾਈਜ਼ਰ ਐਸਐਚਓ ਦਿਨਾਗਰ ਤੇ ਸਾਰੇ ਮੇਨ ਐਰ ਐਸਐਚਓ ਹੈ ਐਂਡ ਜੀਏਸੀ ਇਹ ਸਾਰੇ ਫਾਲੋਅ ਅਪ ਕਰ ਰਹੇ ਨੇ ਕਿ ਲੱਗ ਲੱਗ ਟੀਮਾਂ ਲੱਗ ਚੁੱਕੀਆਂ ਨੇ ਤੇ ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ ਅ ਜਿਹੜੇ ਪੀੜਤ ਪਰਿਵਾਰ ਸੀ ਇਹਨਾਂ ਨੂੰ ਬਹੁਤ ਭਰੋਸਾ ਹੋਇਆ ਇੱਥੇ ਆ ਕੇ ਸਕੂਨ ਮਿਲਿਆ ਕਿ ਹੁਣ ਥੋੜੇ ਦਿਨਾਂ 2 ਤੋਂ 4 ਦਿਨ ਜਿੱਥੇ ਮਰਜ਼ੀ ਭੱਜ ਲੈ ਪੁਲਿਸ ਫੜਤਾ ਲੈਂਦੀ ਕਿ ਜਿੱਥੋਂ ਚਾਹ ਬਾਹਰ ਨਾ ਆਵੇ ਜਿੱਥੇ ਮਰਜ਼ੀ ਭੱਜ ਲੈ ਫੜ ਲੈਣਾ ਹੀ ਐ ਉਹ ਕਹਿੰਦੇ 2 ਤੋਂ 4 ਦਿਨ ਦਾ ਸਮਾਂ ਦਿਓ ਫੜ ਕੇ ਲੱਖਾਂ ਦੇ ਪਿੱਛੇ ਦੇਣਗੇ ਉਹ ਹੁਣ ਕਿਹੜੇ ਕਿਹੜੇ ਫੜੇਗੇ ਬੰਦੇ ਇਹਨਾਂ ਦੇ ਦੋ ਸਿਸਟਰ ਨੇ ਤੇ ਇੱਕਨ ਦਾ ਜੀਜਾ ਜੀ ਐ ਤੇ ਉਹਨਾਂ ਤੋਂ ਇਨਵੈਸਟੀਗੇਸ਼ਨ ਚੱਲਦੀ ਪਈ ਐ ਇਹਨਾਂ ਦੇ ਇੱਕ ਬ੍ਰਦਰ ਐ ਜਿਹੜਾ ਇਹਦਾ ਜਿਹੜਾ ਚਾਰਚ ਚਲਾਉਂਦਾ ਉਹ ਵੀ ਭਾਗੇਦਾਰ ਵਿੱਚ ਹੈਗਾ ਕਿਤੇ ਨਾ ਕਿਤੇ ਕਿਉਂਕਿ ਉਹ ਪਨਾ ਕੀ ਪਨਾਹ ਦਿੱਤੀ ਹੈ ਉਹ ਵੀ ਭਾਗੀਦਾਰ ਤਾਂ ਬਣਦੇ ਇਹਨੇ ਕੋ ਕੁਲਵੰਤ ਕੌਰ ਜਿੱਥੋਂ ਸਾਰੀ ਸਟੋਰੀ ਸ਼ੁਰੂ ਹੁੰਦੀ ਹੈ ਜਿਹੜਾ ਕਿ ਸਾਡਾ ਇੱਥੇ ਪੰਜਾਬ ਚ ਪੂਰੇ ਇੰਡੀਆ ਚ ਅਵੋਸ਼ਨ ਤਾਂ ਕਿਤੇ ਲਿਖਿਆ ਹੀ ਨਹੀਂ ਕਿਤੇ ਗਰਪਾਧ ਦਾ ਅਵੋਸ਼ਨ ਕੀਤਾ ਜਾਵੇ ਪਰ ਉਹ ਕੁਲਵੰਤ ਕੌਰ ਨੇ ਪੈਸੇ ਦੇ ਦਮ ਤੇ ਡਰਾਤ ਮਗਾ ਕੇ ਇਹਨਾਂ ਨੂੰ ਵੀ ਕੀ ਸਾਡਾ ਜੋਤੂ ਕਰਨਾ ਕਰ ਸਕਦੇ ਹੋ ਪਰ ਉਹਦਾ ਅੱਜ ਤੱਕ ਨਾ ਨਹੀਂ ਦਰਜ ਅਸੀਂ ਅੱਜ ਐਪਲੀਕੇਸ਼ਨ ਦਿੱਤੀ ਹੈ ਉਹ ਮਾਰਕ ਹੋ ਜਾਈ ਉਹਦਾ ਵੀ ਨਾਮ ਦਰਜ ਹੋਊਗਾ ਤੇ ਬਾਕੀ ਮੈਂ ਤੁਹਾਡੇ ਚੈਨਲ ਦਾ ਇਹ ਵੀ ਕਹਿਣਾ ਹੈ ਮੇਰਾ ਨੰਬਰ ਹੈ 6284137982 ਕਿਸੇ ਨੂੰ ਵੀ ਇਦਾਂ ਦੀ ਮੇਰੇ ਤੱਕ ਹੈਲਪ ਹੋਵੇ ਮੈਂ ਜਰੂਰ ਉਹਦੇ